ਸਤਿਨਾਮ ਵਾਹਿਗੁਰੂ ਸਾਹਿਬ ਜੀ। ਇਕ ਦੂ ਜੀਭੌ ਲਖ ਹੋਹਿ ਲਖ ਹੋਵਹਿ ਲਖ ਵੀਸ। ਲਖ ਲਖ ਗੇੜਾ ਆਖੀਐ ਏਕ ਨਾਮ ਜਗਦੀਸ। ਏਤ ਰਾਹ ਪਤ ਪਵੜੀਆਂ ਚੜੀਐ ਹੋਏ ਇਕੀਸ। ਸੁਣ ਗੱਲਾਂ ਆਕਾਸ ਕੀ ਕੀਟਾਂ ਆਈ ਰੀਸ। ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਦੀ ਕਿਰਪਾ ਸਦਕਾ ਲੜੀਵਾਰ ਚੱਲ ਰਹੀ ਵਿਚਾਰ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 7 ਤੋਂ JAPJI SAHIB ਜੀ ਦੀ 32ਵੀਂ ਪੌੜੀ ਦਾ ਮੂਲ ਪਾਠ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਆਪ ਜੀ ਨੇ ਸਰਵਣ ਕੀਤਾ ਹੈ। ਸਾਹਿਬ ਇੱਥੇ ਕਿਰਪਾ ਕਰ ਰਹੇ ਆ, ਇਕ ਦੂ ਜੀਭੌ ਲਖ ਹੋਹਿ ਲਖ ਹੋਵਹਿ ਲਖ ਵੀਸ। ਲਖ ਲਖ ਗੇੜਾ ਆਖੀਐ ਏਕ ਨਾਮ ਜਗਦੀਸ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਨੇ, ਅਕਾਲ ਪੁਰਖ ਨੇ ਜਿਹੜੇ ਸਾਨੂੰ ਬਖਸ਼ਿਸ਼ਾਂ ਕੀਤੀਆਂ, ਉਹਨਾਂ ਦੇ ਵਿੱਚੋਂ ਗਿਆਨ ਇੰਦਰੇ ਬਹੁਤ ਮਹਾਨਤਾ ਰੱਖਦੇ ਆ। ਉਹਨਾਂ ਦੇ ਵਿੱਚੋਂ ਤਿੰਨ ਪ੍ਰਮੁੱਖ ਹਨ: ਅੱਖਾਂ, ਕੰਨ ਅਤੇ ਰਸਨਾ। ਕਿਉਂਕਿ ਜਿਸ ਵੇਲੇ ਮਨੁੱਖ ਦੇ ਕੋਲ ਅੱਖਾਂ ਨਹੀਂ ਹਨ ਤੇ ਅੰਨ੍ਹਾ ਮਨੁੱਖ ਕਦੇ ਵਿਗਿਆਨੀ ਨਹੀਂ ਬਣ ਸਕਦਾ, ਕਿਉਂਕਿ ਉਹ ਜੋ ਦੇਖਦਾ ਹੈ ਉਹਦੇ ਮੁਤਾਬਕ ਕਰਦਾ ਹੈ, ਦੱਸਦਾ ਹੈ, ਉਹਦੀ ਖੋਜ ਕਰਦਾ ਹੈ। ਔਰ ਜਿਹੜਾ ਬੰਦਾ ਗੂੰਗਾ ਬਹਿਰਾ ਹੈ ਨਾ, ਉਹ ਕਦੇ ਭਗਤ ਜਾਂ ਸੰਤ ਪ੍ਰਭੂ ਦਾ ਪਿਆਰਾ ਨਹੀਂ ਬਣ ਸਕਦਾ, ਬਹੁਤ ਘੱਟ। ਕਿਉਂਕਿ ਸਤਿਗੁਰੂ ਨੇ ਇਹ ਗਿਆਨ ਇੰਦਰੇ ਬਖਸ਼ਿਸ਼ ਕੀਤੇ ਆ। ਇੱਥੇ ਅੱਜ ਜਿਹੜੀ ਗੱਲ ਗੁਰੂ ਸਾਹਿਬ ਜੀ ਕਰ ਰਹੇ ਆ, ਰਸਨਾ ਦੀ ਕਰ ਰਹੇ ਆ।
ਰਸਨਾ ਦੋ ਕੰਮ ਕਰਦੀ ਹੈ, ਇੱਕ ਬੋਲਦੀ ਹੈ ਤੇ ਦੂਸਰਾ ਜਿਹੜਾ ਅਸੀਂ ਜੋ ਵੀ ਖਾਂਦੇ ਹਾਂ ਉਹਦਾ ਸਵਾਦ ਦੱਸਦੀ ਹੈ। ਇਹ ਬਹੁਤ ਵੱਡਾ ਸਾਧਨ ਹੈ ਸਾਨੂੰ ਪਰਮਾਤਮਾ ਦੇ ਨਾਲ ਜੁੜਨ ਦਾ। ਸਤਿਗੁਰੂ ਕਹਿੰਦੇ, ਰਸਨਾ ਜਪਤੀ ਤੂੰ ਹੀ ਤੂੰ ਹੀ, ਰਸਨਾ ਗੁਣ ਗੋਪਾਲ ਨਿਤ ਗਾਏ। ਸਾ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀ, ਗੁਣ ਗਾਵੇ ਹਰ ਪ੍ਰਭ ਕੇਰੇ ਰਾਇ। ਉਹ ਰਸਨਾ ਧੰਨ ਹੈ, ਪਰ ਇਹੀ ਹੈ ਗੁਰਮੁਖ ਪਿਆਰਿਓ, ਇਹ ਰਸਨਾ ਜਿਹੜੀ ਹੈ ਸਾਨੂੰ ਇੱਜ਼ਤ ਵੀ ਦਿਵਾਉਂਦੀ ਹੈ ਤੇ ਇਹੀ ਰਸਨਾ, ਇਹੀ ਸਾਡੀ ਜ਼ੁਬਾਨ ਹੈ ਜਿਹੜੀਆਂ ਜੁੱਤੀਆਂ ਵੀ ਪਵਾ ਦੇ। ਪਰ ਗੁਰੂ ਸਾਹਿਬ ਕਹਿੰਦੇ ਆ, ਬਹੁਤ ਘੱਟ ਲੋਕਾਂ ਨੂੰ ਪਰਮਾਤਮਾ ਦੇ ਨਾਮ ਦਾ ਰਸ ਇਸ ਰਸਨਾ ਦੇ ਨਾਲ ਚੱਖਣ ਲਈ ਮਿਲਦਾ ਹੈ, ਨਹੀਂ ਤਾਂ ਹੋਰ ਰਸਾਂ ਦੇ ਵਿੱਚ ਹੀ ਇਹ ਰਸਨਾ ਜਿਹੜੀ ਹੈ ਮਸਤ ਹੈ। ਸਾਹਿਬ ਗੁਰੂ ਅਮਰਦਾਸ ਜੀ ਦੇ ਬਚਨਾਂ, ਕਹਿੰਦੇ, ਏ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਸਾਦੀ ਜੀਭ ਨਾ ਰੱਜੀਆਂ ਕਰ ਭੋਗ ਬਿਲਾਸੀ। ਕਿੰਨਾ ਖਾਂਦੀ ਹੈ ਜੀਭ, ਰੱਜਦੀ ਨਹੀਂ। ਕਾਹਦੇ ਵਾਸਤੇ ਖਾ ਰਹੇ ਆ? ਕਾਹਦੇ ਵਾਸਤੇ ਅਸੀਂ ਫਿਰ ਮੁਨਕਰ ਹੋ ਜਾਂਦੇ ਆ, ਲਓ ਜੀ ਅੱਜ ਸਵਾਦ ਹੀ ਨਹੀਂ ਆਇਆ। ਸਵਾਦ ਦੇ ਵਿੱਚ ਮਨੁੱਖ ਲੱਗ ਗਿਆ। ਪਰ ਕਹਿੰਦੇ ਹਨ ਜਿਨ੍ਹਾਂ ਦੇ ਉੱਪਰ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ ਨਾ, ਗੁਰੂ ਸਾਹਿਬ ਕਹਿੰਦੇ ਹਨ, ਉਹਨੀ ਦੁਨੀਆ ਤੋੜੇ ਬੰਦਣਾ ਅੰਨ ਪਾਣੀ ਥੋੜਾ ਖਾਏ। ਜੇ ਹੱਲੇ ਅਸੀਂ ਦੁਨੀਆ ਦੇ ਸਵਾਦਾਂ ਦੇ ਵਿੱਚ ਆ, ਪਰ ਕਦੇ ਵੀ ਰੱਬ ਦੇ ਨਾਮ ਦਾ ਸਵਾਦ ਨਹੀਂ ਆਉਣਾ। ਭਾਈ ਗੁਰਦਾਸ ਸਾਹਿਬ ਕਹਿੰਦੇ, ਹਉ ਤਿਸ ਘੋਲ ਘੁਮਾਇਆ ਥੋੜਾ ਸਵੇ ਥੋੜਾ ਹੀ ਖਾਏ। ਕਲਗੀਧਰ ਪਾਤਸ਼ਾਹ ਕਹਿੰਦੇ ਹਨ, ਅਲਪ ਆਹਾਰ ਸੁਲਪ ਸੀ ਨਿੰਦਰਾ ਦਇਆ ਛਿਮਾ ਤਨ ਪ੍ਰੀਤ। ਰਾਤ ਨੂੰ ਤਾਂ ਇਹ ਮਨ ਦੇ ਵਿੱਚ ਚਾਹਨਾ ਹੁੰਦੀ ਹੈ ਨਾ, ਅੰਮ੍ਰਿਤ ਵੇਲੇ ਉੱਠਣਾ, ਹੁਣ 10 ਰੋਟੀਆਂ ਖਾਣੀਆਂ, ਜਿੰਨਾ ਖਾਓਗੇ ਉਨੀ ਘੂਕੀ ਚੜ੍ਹਦੀ ਹੈ, ਤੇ ਅੰਮ੍ਰਿਤ ਵੇਲਾ ਕਿੱਥੋਂ ਆਏ? ਓਨਾ ਕੁ ਖਾਣਾ। ਕਈ ਲੋਕ ਨਾ ਖਾਣ ਵਾਸਤੇ ਜੀਂਦੇ ਆ, ਕਈ ਜੀਣ ਵਾਸਤੇ ਖਾਂਦੇ ਆ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ, ਭਾਈ ਬਾਬਾ ਹੋਰ ਖਾਣਾ ਖੁਸ਼ੀ ਖਵਾਰ, ਜਿਤ ਖਾਧੇ ਤਨ ਪੀੜੀਏ ਮਨ ਮੈਂ ਚਲੈ ਵਿਕਾਰ। ਤੇ ਸਤਿਗੁਰੂ ਕਿਰਪਾ ਇੱਥੇ ਅੱਜ ਕਰ ਰਹੇ ਆ, ਕਹਿੰਦੇ ਇਹ ਰਸਨਾ ਜਿਹੜੀ ਆ ਨਾ, ਪ੍ਰਮਾਤਮਾ ਨੇ ਜਿਹੜਾ ਗਿਆਨ ਇੰਦਰਾ ਦਿੱਤਾ ਹੈ, ਇਹਦੇ ਨਾਲ ਪਰਮਾਤਮਾ ਦੇ ਨਾਮ ਨੂੰ ਜਪਣਾ ਹੈ।
ਵੈਸੇ ਸਤਿਗੁਰੂ ਇਹ ਵੀ ਕਹਿੰਦੇ ਆ ਬਾਣੀ ਦੇ ਵਿੱਚ ਵੀ ਇੱਕ ਵਾਰੀ ਕਹਿਣ ਨਾਲ ਵੀ ਰੱਬ ਮਿਲ ਜਾਂਦਾ ਹੈ, ਵੀ ਇੱਕ ਵਾਰੀ ਵਾਹਿਗੁਰੂ ਕਹਿਣ ਨਾਲ ਵੀ ਪ੍ਰਮਾਤਮਾ ਦੀ ਪ੍ਰਾਪਤੀ ਹੈ। ਕਿਨਕਾ ਏਕ ਜਿਸ ਜੀ ਵਸਾਵੈ ਤਾਂ ਕੀ ਮਹਿਮਾ ਗਣੀ ਨਾ ਆਵੈ। ਪਰ ਹਜ਼ਾਰਾਂ ਵਾਰੀ ਅਸੀਂ ਬੋਲਣਾ ਹੈ। ਬਾਰੰਬਾਰ ਬਾਰ ਪ੍ਰਭ ਜਪੀਏ, ਪੀ ਅੰਮ੍ਰਿਤ ਇਹ ਮਨ ਤਨ ਤ੍ਰਪੀਏ। ਇਹਨੂੰ ਸਤਿਗੁਰ ਕਹਿੰਦੇ ਨਿਰਮਲ ਰਸਨਾ ਅੰਮ੍ਰਿਤ ਪੀਓ, ਸਦਾ ਸੁਹੇਲਾ ਕਰ ਲਹਿ ਜੀਉ। ਇਸ ਰਸਨਾ ਦੇ ਨਾਲ ਪਰਮਾਤਮਾ ਦੇ ਨਾਮ ਨੂੰ ਜਪਣਾ, ਇੱਕ ਭਾਵਨਾ ਗੁਰੂ ਸਾਹਿਬ ਦੇ ਰਹੇ ਹੈ, ਕਿਉਂਕਿ ਅੱਗੇ ਇਸ ਪੌੜੀ ਦੇ ਵਿੱਚ ਗੁਰੂ ਸਾਹਿਬ ਨੇ ਵਿਚਾਰ ਦਿੱਤੀ ਹੈ, ਕਿਉਂਕਿ ਸਤਿਗੁਰੂ ਆਪਣੇ ਸਿਧਾਂਤ ਤੋਂ 1 ਇੰਚ ਵੀ ਇੱਧਰ ਉੱਧਰ ਨਹੀਂ ਹੁੰਦੇ। ਵਿਚਾਰ ਜ਼ਰੂਰ ਦੇ ਰਹੇ ਆ ਗਿਣਤੀ ਦੀ, ਪਰ ਨਾਲ ਇਹ ਵੀ ਆਖਿਆ ਵੀ ਗਿਣਤੀ ਨਾਲ ਰੱਬ ਨਹੀਂ ਮਿਲਦਾ, ਗਿਣਤੀਆਂ ਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੈ। ਹੁਣ ਕਿਹਾ ਤਾਂ ਹੈ ਗੁਰੂ ਸਾਹਿਬ ਨੇ, ਇਹ ਕਿਹੜੀ ਭਾਵਨਾ ਨਾਲ ਕਹਿ ਰਹੇ ਆ ਕਿ ਆਪਾਂ ਜਦੋਂ ਕਹਿੰਦੇ ਰੱਬ ਪਰਮਾਤਮਾ ਨੂੰ ਲੱਖਾਂ ਹੀ ਜੀਭਾਂ ਦੇ ਦੇਵੇ, ਮੈਂ ਉਹਦਾ ਸ਼ੁਕਰ ਕਰਾਂ। ਬਾਣੀ ਦੇ ਵਿੱਚ ਬਹੁਤ ਸ਼ਬਦ ਆਉਂਦੇ, ਕਹਿੰਦੇ ਲਾਖ ਜਿਹਵਾ ਦੇਵੋ ਮੇਰੇ ਪਿਆਰੇ, ਮੁਖ ਹਰ ਆਰਾਧੇ ਤੇਰਾ ਰਾਮ। ਕਿ ਹੇ ਪ੍ਰਮਾਤਮਾ ਮੈਨੂੰ ਲੱਖਾਂ ਜੀਭਾਂ ਦੇ, ਤੇਰੇ ਗੁਣ ਬਹੁਤ ਹਨ। ਹੇ ਪ੍ਰਮਾਤਮਾ, ਹੇ ਅਕਾਲ ਪੁਰਖ ਬਖਸ਼ਿਸ਼ ਕਰ। ਜਿਹਵਾ ਏਕ ਕਵਣ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨਹੀ ਲਹੀਐ। ਕਿ ਸਾਡੀ ਜੀਭ ਇੱਕ ਹੈ। ਭਾਈ ਮਰਦਾਨੇ ਨੇ ਪੁੱਛਿਆ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ, ਕਹਿਣ ਲੱਗੇ ਪਾਤਸ਼ਾਹ ਜੀ, ਕਦੇ ਸੋਚਿਆ ਕਿ ਪ੍ਰਮਾਤਮਾ ਨੇ ਸਭ ਕੁਝ ਦਿੱਤਾ, ਕੋਈ ਐਸੀ ਵੀ ਚੀਜ਼ ਹੈ ਜਿਹਦੀ ਕਮੀ ਪ੍ਰਮਾਤਮਾ ਨੇ ਰੱਖੀ ਹੋਵੇ? ਕਹਿਣ ਲੱਗੇ ਹਾਂ ਮਰਦਾਨਿਆ, ਪਰਮਾਤਮਾ ਨੇ, ਮੇਰੇ ਵਾਹਿਗੁਰੂ ਅਕਾਲ ਪੁਰਖ ਨੇ ਸਭ ਕੁਝ ਦਿੱਤਾ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਹੈ, ਪਰ ਕੁਛ ਤਾਂ ਹੋਏਗਾ ਨਾ ਪਾਤਸ਼ਾਹ ਜੀ। ਕਹਿਣ ਲੱਗੇ ਹਾਂ ਮਰਦਾਨਿਆ, ਇੱਕ ਚੀਜ਼ ਦੀ ਕਮੀ ਹੈ। ਉਹ ਕਿਹੜੀ ਹੈ? ਉਹ ਕਹਿਣ ਲੱਗੇ ਜੀਭ ਇੱਕ ਦਿੱਤੀ ਹੈ। ਪਰਮਾਤਮਾ ਦੇ ਗੁਣ ਬੇਅੰਤ ਹਨ, ਜਿਹਵਾ ਏਕ ਕਵਣ ਗੁਣ ਕਹੀਐ। ਇੱਥੇ ਹੁਣ ਭਾਵਨਾ ਦੇ ਨਾਲ ਗੁਰੂ ਸਾਹਿਬ ਕਹਿ ਰਹੇ ਆ ਕਿ ਸਤਿਗੁਰੂ ਮਹਾਰਾਜ ਪਰਮੇਸ਼ਰ ਜੀ, ਇੱਕ ਦੂ ਜੀਭਉ ਲੱਖ ਹੋਵੈ ਲੱਖ ਹੋਵੈ ਲੱਖ ਵੀਸ। ਇੱਕ ਤੋਂ ਦੋ ਜੀਭਾਂ ਬਣ ਜਾਣ, ਇੱਕ ਦੋ ਜੀਭਉ ਲੱਖ ਹੋਵੈ ਲੱਖ ਹੋਵੈ ਲੱਖ ਵੀਸ, ਲੱਖਾਂ ਤੋਂ ਲੱਖ 20 ਹੋ ਜਾਣ। ਫਿਰ ਉਹ 20 ਲੱਖ ਦੇ ਨਾਲ ਲੱਖ ਲੱਖ ਗੇੜਾ ਆਖੀਏ, ਏਕ ਨਾਮ ਜਗਦੀਸ਼। ਜਗਦੀਸ਼ ਕਹਿੰਦੇ ਜਗਤ ਦਾ ਮਾਲਕ ਅਕਾਲ ਪੁਰਖ ਪਰਮੇਸ਼ਰ ਜਿਹੜਾ ਹੈ। ਕਿਉਂਕਿ ਸਤਿਗੁਰੂ ਦਾ ਜਿਹੜਾ ਸਿਧਾਂਤ ਹੈ ਨਾ, ਜਿਹੜੇ ਗਿਆਨ ਇੰਦਰੇ ਦਿੱਤੇ ਆ, ਉਹਨਾਂ ਦਾ ਇਸਤੇਮਾਲ ਕਰਨਾ ਹੈ।
ਇਸਤੇਮਾਲ ਕਰਨਾ ਹੈ, ਉਹਨਾਂ ਨੂੰ ਵਰਤਣਾ ਹੈ। ਕਈਆਂ ਨੇ ਅੰਤ ਕਰ ਦਿੱਤਾ, ਕਈਆਂ ਨੇ ਅੱਤ ਕਰ ਦਿੱਤੀ, ਪਰ ਗੁਰੂ ਸਾਹਿਬ ਨੇ ਸਮਝਾਉਣ ਦਾ ਯਤਨ ਕੀਤਾ। ਕਈ ਮੌਨ ਧਾਰਨ ਕਰ ਲਿਆ ਵੀ ਅਸੀਂ ਬੋਲਣਾ ਨਹੀਂ ਹੈ, ਪਰ ਸਾਡਾ ਮਨ ਬੋਲ ਰਿਹਾ ਹੈ। ਹੁਣ ਮੈਂ ਕਥਾ ਕਰ ਰਿਹਾ, ਗੁਰੂ ਸਾਹਿਬ ਕਰਾ ਰਹੇ ਆ, ਪਰ ਮੇਰਾ ਮਨ ਬੋਲ ਰਿਹਾ ਵੀ ਅੱਗੇ ਕਿਤੇ ਭੁੱਲ ਨਾ ਜਾਈਏ ਕੀ ਬੋਲਣਾ ਹੈ। ਤੁਹਾਡਾ ਵੀ ਮਨ ਬੋਲ ਰਿਹਾ। ਬੈਠੇ ਆਪਾਂ, ਪਰ ਮਨ ਜਿਹੜਾ, ਮਨ ਨਹੀਂ ਚੁੱਪ ਹੋ ਰਿਹਾ। ਮਨ, ਗੁਰੂ ਸਾਹਿਬ ਕਹਿੰਦੇ, ਚੁੱਪੈ ਚੁੱਪ ਨਾ ਹੋਵੀਜੈ ਰਾਇ ਰਹਾ ਲਿਵ ਤਾਰ। ਮਨ ਨਹੀਂ ਚੁੱਪ ਹੁੰਦਾ। ਫਿਰ ਲੋਕਾਂ ਨੇ ਕੀ ਕੀਤਾ? ਮੌਨ ਧਾਰਨ ਤਾਂ ਕਰ ਲਿਆ, ਮਨ ਤਾਂ ਬੋਲਦਾ ਪਿਆ ਸੀ। ਸਾਡੇ ਵਿੱਚ ਵੀ ਮੌਨੀ ਬਥੇਰੇ ਤੁਹਾਨੂੰ ਮਿਲਣਗੇ, ਕਹਿੰਦੇ ਬਾਬਾ ਜੀ ਬੋਲਦੇ ਹੀ ਨਹੀਂ ਹੈ। ਪਰ ਸਤਿਗੁਰੂ ਦਾ ਜਿਹੜਾ ਸਿਧਾਂਤ ਹੈ ਨਾ, ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ ਆ ਰਿਹਾ। ਜਿਸ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ ਨਾ, ਉੱਥੇ ਕਵੀ ਆਏ ਸੀ ਚਾਰ, ਤੇ ਉਹਨਾਂ ਦੇ ਵਿੱਚ ਇੱਕ ਜਮਾਲ ਹੁਸੈਨ ਕਰਕੇ ਕਵੀ ਆਇਆ। ਕਹਿੰਦਾ ਜੀ ਮੇਰੀ ਵੀ ਬਾਣੀ ਦਰਜ ਕਰੋ, ਮੇਰੀ ਰਚਨਾ ਵੀ ਦਰਜ ਕਰੋ। ਸਤਿਗੁਰੂ ਕਹਿੰਦੇ ਸੁਣਾਓ। ਉਹ ਕਹਿੰਦਾ ਚੁੱਪ ਵੇ ਅੜਿਆ, ਚੁੱਪ ਵੇ ਅੜਿਆ, ਇੱਥੇ ਬੋਲਣ ਦੀ ਨਹੀਂ ਜਾਏ। ਚੁੱਪ ਵੇ ਅੜਿਆ, ਚੁੱਪ ਵੇ ਅੜਿਆ, ਇੱਥੇ ਬੋਲਣ ਦੀ ਨਹੀਂ ਜਾਏ। ਕਹਿੰਦੇ ਬਹਿ ਜਾ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਹਿਣ ਲੱਗੇ ਬਹਿ ਜਾ, ਇਹ ਗੁਰੂ ਨਾਨਕ ਦਾ ਘਰ ਹੈ, ਇਹਦਾ ਸਿਧਾਂਤ ਹੈ ਜਬ ਲਗ ਦੁਨੀਆ ਰਹੀਏ ਨਾਨਕ ਕਿਛ ਸੁਣੀਏ ਕਿਛ ਕਹੀਏ। ਸੰਸਾਰ ਦੇ ਵਿੱਚ ਆਏ ਆ, ਬੋਲਣਾ ਵੀ ਹੈ, ਸੁਣਨਾ ਵੀ ਹੈ। ਹਾਂ, ਇਹ ਨਹੀਂ ਕਿ ਆਪਾਂ ਫਜ਼ੂਲ ਬੋਲਣਾ ਹੈ, ਗਲਤ ਬੋਲਣਾ ਹੈ, ਮਾੜਾ ਬੋਲਣਾ ਹੈ। ਉਹ ਬੋਲਣਾ, ਬਾਬਾ ਬੋਲੀਏ ਪਤ ਹੋਏ ਉੱਤਮ ਸੇ ਦਰ ਉੱਤਮ ਕਹੀਏ, ਨੀਚ ਕਰਮ ਬਹਿ ਰੋਏ। ਸੁਣਨਾ ਕੀ ਹੈ? ਇਹ ਸਰਬਣੋ ਮੇਰਿਓ ਸਾਚੇ ਸੁਣਨੇ ਨੂੰ ਪਠਾਏ। ਇਹ ਸਾਡਾ ਸਿਧਾਂਤ ਨਹੀਂ ਹੈ ਕਿ ਚੁੱਪ ਕਰਕੇ ਬਹਿ ਜਾਓ। ਸਾਡਾ ਸਿਧਾਂਤ ਹੈ ਜਬ ਲਗ ਦੁਨੀਆ ਰਹੀਏ ਨਾਨਕ ਕਿਛ ਸੁਣੀਏ ਕਿਛ ਕਹੀਏ। ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ, ਕਹਿੰਦੇ ਬੋਲ ਸੋ ਧਰਮੜੀਆ ਮੌਨ ਕਤ ਧਾਰੀ ਰਾਮ। ਕਹਿੰਦੇ ਕਾਹਦੇ ਵਾਸਤੇ ਮੌਨੀ ਬਣ ਕੇ ਬੈਠਾ? ਜਿੱਥੇ ਮੌਕਾ ਉੱਥੇ ਨਹੀਂ ਬੋਲਿਆ, ਫਿਰ ਬਾਅਦ ਵਿੱਚ ਆਪਾਂ ਭਾਵੇਂ ਜੋ ਮਰਜ਼ੀ ਕਰੀ ਜਾਈਏ, ਮੈਂ ਬੋਲਣਾ ਸੀ, ਇਹ ਗਲਤ ਹੋ ਰਿਹਾ ਹੈ। ਜਿੱਥੇ ਗਲਤ ਹੈ ਉੱਥੇ ਬੋਲੋ, ਜਿਹਨੂੰ ਸੱਚ ਕਹਿੰਦੇ ਆਪਾਂ। ਇਹ ਨਾ ਕਿ ਸੱਚ ਬਸ ਮੇਰੇ ਵਾਸਤੇ ਸੱਚ ਹੋਵੇ। ਤੇ ਜਿੱਥੇ ਬੋਲਾਂਗੇ, ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਉਹ ਪਰਮਾਤਮਾ ਕਿਰਪਾ ਕਰੇਗਾ, ਬਖਸ਼ਿਸ਼ ਕਰੇਗਾ। ਇੱਥੇ ਅੱਜ ਗੁਰੂ ਸਾਹਿਬ ਮਹਾਰਾਜ ਇਸ 32ਵੀਂ ਪੌੜੀ ਦੇ ਵਿੱਚ ਬਖਸ਼ਿਸ਼ ਕਰਦੇ ਆ, ਅਰਦਾਸ ਕਰਦੇ ਆ ਕਿ ਹੇ ਅਕਾਲ ਪੁਰਖ ਪਰਮੇਸ਼ਰ ਕਿਰਪਾ ਕਰੋ। ਇਕ ਦੂ ਜੀਭੌ ਲਖ ਹੋਹਿ ਲਖ ਹੋਵਹਿ ਲਖ ਵੀਸ।
ਕਹਿੰਦੇ ਲੱਖਾਂ ਜੀਭਾਂ ਬਣ ਜਾਣ, ਲੱਖ ਤੋਂ ਲੱਖ 20 ਲੱਖ ਬਣ ਜਾਣ, ਫਿਰ ਉਹਨਾਂ 20 ਲੱਖ ਦੇ ਨਾਲ ਲੱਖ ਲੱਖ ਗੇੜਾ ਆਖੀਏ ਏਕ ਨਾਮ ਜਗਦੀਸ਼। ਉਹਨੂੰ ਬਾਰ-ਬਾਰ ਯਾਦ ਕਰਨਾ ਹੈ। ਕਬੀਰ ਕੇਸੋ ਕੇਸੋ ਕੂਕੀਏ, ਉਹਨੂੰ ਬਾਰ-ਬਾਰ ਯਾਦ ਕਰਨਾ। ਬਾਰੰਬਾਰ ਬਾਰ ਪ੍ਰਭ ਜਪੀਏ, ਪੀ ਅੰਮ੍ਰਿਤ ਇਹ ਮਨ ਤਨ ਤਰਪੀਏ। ਕਿਉਂਕਿ ਸਿੱਖੀ ਦਾ ਸਿਧਾਂਤ ਹੈ ਕਿ ਇਹ ਨਹੀਂ ਕਿ ਸਵੇਰੇ ਪਾਠ ਕਰਨਾ ਹੈ, ਸ਼ਾਮ ਨੂੰ ਪਾਠ ਕਰਨਾ ਹੈ। ਸਤਿਗੁਰੂ ਕਹਿੰਦੇ ਸਿੱਖ ਦਾ ਜੀਵਨ ਇਦਾਂ, ਊਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਊਠਤ ਬੈਠਤ ਹਰ ਹਰ ਧਿਆਈਏ, ਮਾਰਗ ਚਲਤ ਹਰੇ ਹਰ ਗਾਈਏ। ਉਹਨੂੰ ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਉਹਨੂੰ ਗਾਉਣਾ। ਗਾਉਣ ਦਾ ਭਾਵ ਕੀ ਹੁੰਦਾ ਹੈ? ਉਹਦੀ ਰਜ਼ਾ ਦੇ ਵਿੱਚ ਰਹਿਣਾ, ਉਹਦੇ ਡਰ ਦੇ ਵਿੱਚ ਰਹਿਣਾ, ਉਹਦੇ ਅਦਬ ਦੇ ਵਿੱਚ ਰਹਿਣਾ ਹੀ ਉਹਨੂੰ ਗਾਉਣਾ ਹੈ। ਪਿੱਛੇ ਆਪਾਂ ਪੜ੍ਹ ਕੇ ਆਏ ਵੀ ਉਹਨੂੰ ਤਾਂ ਸਾਰੇ ਗਾ ਰਹੇ ਹਨ, ਗਾਵਣ ਤੁਧਨੋ ਪਵਨ ਪਾਣੀ ਵੈਸੰਤਰ ਗਾਵੈ ਰਾਜਾ ਧਰਮ ਦੁਆਰਾ। ਗਾਉਣਾ ਮਤਲਬ ਉਹਦੀ ਰਜ਼ਾ ਦੇ ਵਿੱਚ ਰਹਿਣਾ, ਉਹਦੇ ਹੁਕਮ ਦੇ ਵਿੱਚ ਰਹਿਣਾ ਵੀ ਤਾਂ ਉਹਨੂੰ ਗਾਉਣਾ ਹੀ ਹੈ। ਸਭ ਕਹਿੰਦੇ ਭਾਈ ਇੱਕ ਦੂ ਜੀਭੌ ਲਖ ਹੋਵੈ ਲਖ ਹੋਵੈ ਲਖ ਵੀਸ, ਲੱਖ ਲੱਖ ਗੇੜਾ ਆਖੀਏ ਇੱਕ ਨਾਮ ਜਗਦੀਸ਼। ਕਿ ਸਤਿਗੁਰੂ ਮਹਾਰਾਜ ਫਿਰ ਕੀ ਪ੍ਰਾਪਤੀ ਹੈ? ਕਹਿੰਦੇ ਏਤ ਰਾਹ ਪਤ ਪਵੜੀਆਂ। ਪਤ ਦਾ ਇੱਥੇ ਅਰਥ ਹੈ, ਪਿੱਛੇ ਆਪਾਂ ਵਿਚਾਰ ਕੀਤੀ ਸੀ, ਪਤ ਸ਼ਬਦ ਪੱਪਾ ਤੱਤੇ ਨੂੰ ਔਂਕੜ ਵੀ ਆਉਂਦਾ, ਪੱਪਾ ਤੱਤੇ ਨੂੰ ਸਿਹਾਰੀ ਵੀ ਆਉਂਦਾ, ਪੱਪਾ ਤੱਤਾ ਮੁਕਤਾ ਵੀ ਆਉਂਦਾ। ਇੱਥੇ ਅਰਥ ਹੈ ਪਤੀ, ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਜਿਹੜਾ ਹੈ। ਕਹਿੰਦੇ ਹਨ ਇਹ ਜਿਹੜਾ ਜਿਸ ਵੇਲੇ ਅਸੀਂ ਸਿਮਰਨ ਕਰਾਂਗੇ, ਉਹਨੂੰ ਜਪਾਂਗੇ, ਇਹ ਉਹਦੇ ਰਾਹ ਦੀਆਂ ਪੌੜੀਆਂ ਹਨ, ਜਿਹੜਾ ਆਪਾਂ ਸੀੜੀ ਕਹਿ ਦਿੰਦੇ ਆ, ਸਟੈਪ ਬਾਈ ਸਟੈਪ ਚੜ੍ਹਨਾ ਹੈ। ਏਤ ਰਾਹ ਪਤ ਪਵੜੀਆਂ, ਤੇ ਜਦੋਂ ਚੜ੍ਹਾਂਗੇ ਨਾ, ਚੜ੍ਹੀਐ ਹੋਏ ਅਕੀਸ। ਪਰ ਮੈਂ ਕੀ ਕਰਦਾ, ਮੇਰਾ ਜੀਵਨ ਕੀ ਹੈ, ਅਸੀਂ ਕੀ ਕਰ ਰਹੇ ਹਾਂ? ਅਸੀਂ ਕਰ ਰਹੇ ਹਾਂ ਦੋ ਪੌੜੀਆਂ ਚੜ੍ਹ ਜਾਂਦੇ ਹਾਂ, ਚਾਰ ਪੌੜੀਆਂ ਉਤਰ ਜਾਂਦੇ ਹਾਂ, ਪਹੁੰਚਦੇ ਹੀ ਨਹੀਂ ਹਾਂ। ਸਵੇਰੇ ਪਾਠ ਕਰ ਲਿਆ, ਸ਼ਾਮ ਨੂੰ ਪਾਪ ਕਰ ਲਿਆ। ਸਵੇਰੇ ਹੱਥ ਵਿੱਚ ਗੁਟਕਾ ਫੜ ਲਿਆ, ਸ਼ਾਮ ਨੂੰ ਹੱਡੀਆਂ ਫੜੀਆਂ ਹੁੰਦੀਆਂ, ਸ਼ਰਾਬ ਦਾ ਪਿਆਲਾ ਫੜਿਆ ਹੁੰਦਾ। ਤੇ ਜਿੰਨਾ ਕੀਤਾ ਕਿ ਉਹ ਦੋ ਪੌੜੀਆਂ ਚੜ੍ਹਿਆ, ਚਾਰ ਉਤਰ ਗਿਆ। ਤੇ ਸਤਿਗੁਰੂ ਮਹਾਰਾਜ ਕਹਿੰਦੇ ਇਦਾਂ ਨਹੀਂ ਚੜ੍ਹਿਆ ਜਾਣਾ। ਤੁਸੀਂ ਬਾਣੀ ਪੜ੍ਹਦੇ ਹੋ, ਸਹਿਜ ਪਾਠ ਕਰਦੇ ਹੋ, ਇਹ ਜਿਹੜੀਆਂ ਪੌੜੀਆਂ ਦਿੱਤੇ ਹਨ ਨਾ ਗੁਰੂ ਸਾਹਿਬ, 32 ਪੌੜੀਆਂ ਤਾਂ ਜਪਜੀ ਸਾਹਿਬ ਦੇ ਵਿੱਚ ਹੀ ਹੈ। ਇਹ ਰਾਹ ਆ ਪ੍ਰਮਾਤਮਾ ਦੇ ਰਸਤੇ ਤੇ ਜਾਣ ਦਾ, ਰੱਬ ਦੇ ਘਰ ਪਹੁੰਚਣ ਦਾ ਰਾਹ ਹੈ। ਏਤ ਰਾਹ ਪਤ ਪਵੜੀਆਂ, ਤੇ ਜਦੋਂ ਚੜ੍ਹ ਗਿਆ ਨਾ, ਚੜੀਐ ਹੋਏ ਅਕੀਸ, ਇੱਕ ਈਸ, ਇੱਕ ਮਿਕ ਹੋ ਜਾਏਗਾ। ਅਬ ਤੋ ਜਾਏ ਚੜ੍ਹੇ ਸਿੰਘਾਸਣ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਣੀ। ਇੱਕ ਮਿਕ ਹੋ ਜਾਏਗਾ ਪਰਮਾਤਮਾ ਦੇ ਨਾਲ, ਵੱਖਰੀ ਹੋਂਦ ਨਹੀਂ ਹੋਏਗੀ। ਹੁਣ ਵੱਖਰੀ ਹੋਂਦ ਕਿੱਦਾਂ ਹੁੰਦੀ ਹੈ? ਅੱਗੇ ਜੋ ਗੁਰੂ ਸਾਹਿਬ ਨੇ ਕਿਹਾ, ਉਹ ਰੀਸ ਤਾਂ ਕਰ ਰਹੇ ਆ। ਹੁਣ ਗੁਰੂ ਸਾਹਿਬ ਜੀ ਸਥਾਨ ਦਿੰਦੇ, ਕਹਿੰਦੇ ਸੁਣ ਗੱਲਾਂ ਆਕਾਸ਼ ਕੀ। ਆਕਾਸ਼ ਕਿੰਨਾ ਉੱਚਾ ਹੈ ਤੇ ਕੀੜਾ ਕਿੰਨਾ ਨੀਵਾਂ ਹੁੰਦਾ ਹੈ। ਸੁਣ ਗੱਲਾਂ ਆਕਾਸ਼ ਕੀ, ਕੀਟਾਂ ਆਈ ਰੀਸ। ਹੁਣ ਉਹ ਲੋਕ ਰੀਸ ਕਰਦੇ ਆ। ਆ ਦੇਖੋ ਨਾ, ਕਿੰਨੇ ਵੀ ਲੋਕ ਆਉਂਦੇ ਆ, ਕਦੇ ਕੋਈ ਕਹਿੰਦਾ ਜੀ ਮੈਂ ਜੀ ਗੁਰੂ ਨਾਨਕ ਸਾਹਿਬ ਬਣ ਗਿਆ, ਕੋਈ ਗੁਰੂ ਗੋਬਿੰਦ ਸਿੰਘ ਦੇ ਕੱਪੜੇ ਬੰਨ੍ਹ ਕੇ ਬਣ ਗਿਆ। ਇੱਦਾਂ ਥੋੜ੍ਹੇ ਬਣ ਸਕਦੇ। ਤੇ ਉਹ ਉਹਨਾਂ ਦੀ ਰੀਸ ਕਰਦੇ ਆ। ਰੀਸਾਂ ਕਰੇ ਤਿਨਾੜੀਆਂ ਜੋ ਸੇਵੈ ਦਰ ਖੜੀਆਂ, ਉਹਨਾਂ ਦੀ ਰੀਸ ਕਰਦੇ। ਤੇ ਸਤਿਗੁਰੂ ਕਹਿੰਦੇ ਜੀਵਨ ਤਾਂ ਬਣੇਗਾ ਜਿੱਦਣ ਇਹ ਪਰਮਾਤਮਾ ਦੀ ਜੁਗਤੀ ਜਿਹੜੀ ਸਤਿਗੁਰ ਨੇ ਦੱਸੀ ਆ ਕਿ ਉਹਨੂੰ ਬਾਰ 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 ਪਰਮੇਸ਼ਰ ਨੂੰ ਯਾਦ ਕਰਨਾ। ਬਾਰੰਬਾਰ ਬਾਰ ਪ੍ਰਭ ਜਪੀਏ, ਪੀ ਅੰਮ੍ਰਿਤ ਮਨ ਤਨ ਤ੍ਰਪੀਏ। ਤੇ ਉਹਨਾਂ ਨੂੰ ਰੀਸ ਆ ਜਾਂਦੀ ਹੈ। ਸੁਣ ਗੱਲਾਂ ਆਕਾਸ਼ ਕੀ, ਇਹ ਨਹੀਂ ਕਿ ਅੱਜ ਹੋ ਰਿਹਾ, ਅੱਗੇ ਵੀ ਹੁੰਦਾ ਸੀ। ਵਿਰੋਧਤਾ ਦੇ ਲੋਕ ਖੜ੍ਹ ਜਾਂਦੇ ਸੀ। ਜੇ ਗੁਰੂ ਘਰ ਦੀ ਗੱਲ ਕਰੀਏ, ਗੁਰੂ ਰਾਮਦਾਸ ਦੇ ਤਿੰਨ ਸੁਪੁੱਤਰ ਹੈ, ਪ੍ਰਿਥੀ ਚੰਦ ਹੈ, ਮਹਾਦੇਵ ਜੀ ਆ ਤੇ ਛੋਟੇ ਅਰਜਨ ਸਾਹਿਬ ਜੀ ਮਹਾਰਾਜ। ਇਹ ਨਹੀਂ ਕਿ ਉਸ ਵੇਲੇ ਸਨ, ਅੱਜ ਵੀ ਤਿੰਨ ਤਰ੍ਹਾਂ ਦੇ ਤੁਹਾਨੂੰ ਲੋਕ ਮਿਲਣਗੇ ਗੁਰਦੁਆਰਿਆਂ ਦੇ ਵਿੱਚ। ਇੱਕ ਤਾਂ ਉਹ ਹੁੰਦੇ ਆ ਪ੍ਰਿਥੀ ਚੰਦ ਵਰਗੇ, ਜਿਨ੍ਹਾਂ ਨੂੰ ਪ੍ਰਬੰਧ ਚਾਹੀਦਾ, ਉਹਨਾਂ ਨੂੰ ਕੋਈ ਸਿੱਖੀ ਨਾਲ ਕੋਈ ਲੈਣਾ ਦੇਣਾ ਨਹੀਂ, ਨਾ ਉਹਨਾਂ ਨੂੰ ਗੁਰਮਤਿ ਦੀ ਊੜੇ ਆੜਾ ਆਉਂਦਾ, ਨਾ ਉਹਨਾਂ ਨੂੰ ਗੁਰਮਤਿ ਦਾ ਕੋਈ ਪਤਾ ਹੈ, ਪੰਜਾਬੀ ਤੱਕ ਨਹੀਂ ਆਉਂਦੀ, ਪਰ ਕਾਬਜ ਹੋ ਕੇ ਬੈਠੇ। ਪ੍ਰਿਥੀ ਚੰਦ ਹੈ। ਇੱਕ ਮਹਾਂਦੇਵ ਵਰਗੇ ਹੁੰਦੇ ਆ ਦੂਸਰੇ, ਸਾਨੂੰ ਕੀ ਲੈਣਾ, ਅਸੀਂ ਤਾਂ ਮੱਥਾ ਟੇਕਿਆ, ਲੰਗਰ ਖਾਇਆ, ਚਲੇ ਗਏ, ਕੀ ਹੋ ਰਿਹਾ ਸਾਨੂੰ ਕੀ ਲੈਣਾ। ਪਰ ਗੁਰੂ ਅਰਜਨ ਸਾਹਿਬ ਜੀ ਵਰਗੇ ਆ ਜਿਨ੍ਹਾਂ ਨੇ ਕੌਮ ਦੇ ਵਾਸਤੇ ਜਦੋਂ ਭੀੜਾ ਪਈ ਆ, ਕੌਮ ਦੇ ਵਾਸਤੇ ਜਦੋਂ ਲੋੜ ਪੈਂਦੀ ਆ ਤੇ ਆਪਣੀ ਸ਼ਹਾਦਤ ਵੀ ਦਿੰਦੇ। ਐਸੇ ਵੀ ਸਿੱਖ ਆ ਜਿੱਥੇ ਲੋੜ ਹੈ ਕੌਮ ਦੀ ਖਾਤਰ। ਹੁਣ ਕਈ ਕਿਸੇ ਨੂੰ ਬੇਨਤੀ ਕਰਦੇ ਨੇ, ਭਾਈ ਇੱਦਾਂ ਨਹੀਂ ਇੱਦਾਂ ਕਰੋ, ਇਹ ਆਪਣੇ ਵਾਸਤੇ ਨਹੀਂ, ਕਿਉਂਕਿ ਕਿਸੇ ਨੂੰ ਲੱਗਦਾ ਕਿ ਇਹ ਬੰਦਾ ਬੋਲ ਰਿਹਾ ਜਾਂ ਸਾਨੂੰ ਕੋਈ ਗੁਰਮਤਿ ਦੀ ਗੱਲ ਦੱਸਦਾ ਹੈ, ਸਾਨੂੰ ਥੋੜ੍ਹੀ ਦੇਰ ਗੁੱਸਾ ਲੱਗਦਾ ਹੈ, ਪਰ ਉਹ ਆਪਣੇ ਵਾਸਤੇ ਨਹੀਂ ਕਰ ਰਿਹਾ, ਤੁਹਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਨ ਵਾਸਤੇ ਕਰ ਰਿਹਾ। ਤੇ ਜੇ ਅਸੀਂ ਨਹੀਂ ਸਮਝਦੇ, ਚਲੋ ਕੋਈ ਗੱਲ ਨਹੀਂ ਹੈ, ਬੰਦਾ ਬੋਲ ਰਿਹਾ। ਤੇ ਜੇ ਮੈਂ ਅੱਗੇ ਵੀ ਕਈ ਵੇਲੇ ਬੇਨਤੀ ਕੀਤੀ, ਜੇ ਸਾਨੂੰ ਕਹਿੰਦਾ ਨਾ ਕੋਈ ਗੁਰਦੁਆਰੇ ਆਇਆ ਕਰੋ, ਬਾਣੀ ਪੜ੍ਹ ਲਓ, ਅੰਮ੍ਰਿਤ ਛਕ ਲਓ, ਉਹ ਨਹੀਂ ਬੋਲ ਰਿਹਾ, ਉਹਨੂੰ ਸਤਿਗੁਰੂ ਬੁਲਾ ਰਿਹਾ। ਤੇ ਤੁਸੀਂ ਸੁਣ ਨਹੀਂ ਰਹੇ, ਤੁਹਾਨੂੰ ਸੁਣਾ ਰਿਹਾ ਕੌਣ? ਅਕਾਲ ਪੁਰਖ ਵਾਹਿਗੁਰੂ ਸੁਣਾ ਰਿਹਾ, ਤੁਹਾਡੇ ਤੇ ਕਿਰਪਾ ਕਰ ਰਿਹਾ, ਕਿਸੇ ਦੇ ਰਾਹੀਂ ਕਰ ਰਿਹਾ। ਤੇ ਜਿੱਦਣ ਇਸ ਜੀਵਨ ਦੇ ਵਿੱਚ ਭਾਵਨਾ ਆਏਗੀ ਨਾ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਫਿਰ ਉਹ ਸਾਨੂੰ ਨਹੀਂ ਵੀ ਇਹ ਫਲਾਨਾ ਬੰਦਾ ਨਹੀਂ, ਉਹ ਫਲਾਨਾ ਨਹੀਂ, ਉਹਦੇ ਅੰਦਰ ਵੀ ਰੱਬ ਹੈ, ਪਰਮੇਸ਼ਰ ਬੋਲ ਰਿਹਾ। ਸਤਿਗੁਰੂ ਕਹਿੰਦੇ ਰੀਸ ਨਹੀਂ ਕਰਨੀ, ਉਸ ਪਰਮੇਸ਼ਰ ਅਕਾਲ ਪੁਰਖ ਦੇ ਮਾਰਗ ਤੇ ਚੱਲਣਾ। ਹੁਣ ਜਿਹੜੀ ਸਤਿਗੁਰੂ ਇੱਥੇ ਆਖਰੀ ਪੰਕਤੀ ਵਿੱਚ ਸਿਧਾਂਤ ਦਿੰਦੇ ਆ, ਕਹਿੰਦੇ ਸੁਣ ਗੱਲਾਂ ਆਕਾਸ਼ ਕੀ ਕੀਟਾਂ ਆਈ ਰੀਸ। ਹੁਣ ਆਪਣੀ ਗੱਲ ਨੂੰ ਜਿਹੜੀ ਜਦ ਸਤਿਗੁਰ ਨੇ ਭਾਵਨਾ ਨਾਲ ਕਹੀ ਆ ਵੀ ਕਿਤੇ ਇਹ ਨਾ ਲੋਕੀ ਸਮਝਣ ਵੀ ਲੱਖਾਂ ਵਾਰੀ ਜਪ ਕਰਨਾ ਹੈ ਵੀ ਜਿੱਦਾਂ ਹੁਣ ਸਾਨੂੰ ਜੋੜਿਆ ਜਾ ਰਿਹਾ ਆ, ਚਾਰ ਪੰਜ ਸੰਸਥਾ ਇਦਾਂ ਦੀਆਂ ਹਨ ਉਹ ਜਿਹੜੇ ਲੋਕਾਂ ਨੂੰ ਗਿਣਤੀ ਦੇ ਵਿੱਚ ਲਾ ਰਹੇ ਆ। ਗਿਣਤੀ ਮਿਣਤੀ ਗੁਰਮਤਿ ਦੇ ਵਿੱਚ ਨਹੀਂ ਹੈ, ਕੋਈ ਮਾਲਾ ਦਾ ਸਿਧਾਂਤ ਨਹੀਂ ਹੈ। ਕਹਿੰਦੇ ਕੰਠੇ ਮਾਲਾ ਜਿਹਵਾ ਰਾਮ ਸਹੰਸ ਨਾਮ ਲੈ ਲੈ ਕਰੋ ਸਲਾਮ। ਗਿਣਤੀ ਕੀਤੀ ਮਤਲਬ ਮੈਂ ਇਹਨੇ ਇੱਕ ਪਾਠ ਕਰ ਲਿਆ, ਦੋ ਕਰ ਲਏ, ਚਾਰ ਕਰ ਲਏ, ਉਹਦੀ ਧਿਆਨ ਕਿੱਥੇ ਆ? ਗਿਣਤੀ ਦੇ ਵਿੱਚ ਹੈ, ਪਰ ਬਾਣੀ ਦੇ ਵਿੱਚ ਧਿਆਨ ਨਹੀਂ। ਤੁਸੀਂ ਪਾਠ ਕਰ ਰਹੇ ਹੋ, ਠੇਕਾ ਉਹਨਾਂ ਨੇ ਲਿਆ ਕਿ ਲੱਖਾਂ ਪਾਠ ਕਰੋ ਜੀ, ਇੰਨੇ ਪਾਠ ਕਰਕੇ ਫਿਰ ਅਸੀਂ ਅਰਦਾਸ ਕਰਾਂਗੇ। ਨਹੀਂ, ਗੁਰੂ ਸਾਹਿਬ ਕਹਿੰਦੇ ਭਾਈ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀ। ਬਾਣੀ ਖੁਦ ਪੜ੍ਹੋ, ਖੁਦ ਪੜ੍ਹੋ, ਖੁਦ ਅਰਦਾਸ ਕਰੋ ਕਿ ਸਤਿਗੁਰੂ ਮਹਾਰਾਜ ਦੀ ਕਿਰਪਾ ਨੂੰ ਪ੍ਰਾਪਤ ਕਰੀਏ। ਗਿਣਤੀ ਦੇ ਨਾਲ ਨਹੀਂ ਮਿਲਦਾ। ਲੇਖੈ ਕਤੇ ਨਾ ਛੂਟੀਏ ਖਿਨ ਖਿਨ ਭੂਲਣ ਹਾਰ। ਜੇ ਉਹ ਗਿਣਤੀ ਕਰਨ ਲੱਗ ਜੇ, ਹਮਰੀ ਗਣਤ ਨਾ ਗਣੀਆਂ ਕਾਇ, ਕਿੰਨੇ ਸਾਡੇ ਪਾਪ ਆ। ਉਹ ਸਾਡੇ ਪਾਪਾਂ ਨੂੰ ਨਹੀਂ ਗਿਣਦਾ। ਅਸੀਂ ਪਾਠ ਵੀ ਕਰਦੇ ਹਾਂ, ਗਿਣ ਕੇ ਕਰਦੇ ਹਾਂ। ਉਹ ਨਹੀਂ ਗਿਣਦਾ ਸਾਡੇ ਪਾਪ, ਅਸੀਂ ਪਾਠ ਗਿਣਦੇ ਹਾਂ। ਕਹਿੰਦੇ ਹਮਰੀ ਗਣਤ ਨਾ ਗਣੀਆਂ ਕਾਈ, ਆਪਣਾ ਬਿਰਦ ਪਛਾਣ। ਬੈਨੀਆਂ ਮਾਲਾ ਫਿਰ ਰਹੀਆਂ। ਅੱਜ ਕੱਲ੍ਹ ਨਵਾਂ ਕੰਮ ਚੱਲ ਗਿਆ, ਛੋਟੀਆਂ ਛੋਟੀਆਂ ਮਸ਼ੀਨਾਂ, ਉਹ ਦੱਬੀ ਜਾਂਦੇ ਹੱਥ ਦੇ ਨਾਲ। ਫਿਰ ਉਹਨੂੰ ਦੇਖਦੇ ਇੰਨਾ ਹੋ ਗਿਆ, ਫਿਰ ਹੰਕਾਰ ਵੱਧ ਗਿਆ, ਮੈਂ ਇੰਨੀ ਵਾਰ ਵਾਹਿਗੁਰੂ ਬੋਲ ਦਿੱਤਾ। ਗੁਰੂ ਸਾਹਿਬ ਨੇ ਕਿਤੇ ਨਹੀਂ ਗੁਰਮਤਿ ਦੇ ਵਿੱਚ, ਕਿਤੇ ਗੁਰਬਾਣੀ ਦੇ ਵਿੱਚ ਨਹੀਂ ਲਿਖਿਆ। ਕਹਿੰਦੇ ਨਾਨਕ ਨਦਰੀ ਪਾਈਏ, ਉਹਦੀ ਕਿਰਪਾ ਨਾਲ ਮਿਲਦਾ। ਇੱਕ ਕਹਾਣੀ ਜਿਹੀ ਯਾਦ ਆ ਗਈ, ਜਿਹੜੇ ਗਿਣਤੀ ਕਰਦੇ ਰੱਬ ਨਹੀਂ ਮਿਲਦਾ ਉਹਨਾਂ ਨੂੰ। ਕਹਿੰਦੇ ਇੱਕ ਬੰਦੇ ਨੇ ਨਾ, ਉਹ ਕਿਸੇ ਨੇ ਕਹਿ ਤਾ ਵੀ ਰੱਬ ਮਿਲਦਾ ਕਿੱਦਾਂ? ਉਹ ਕਹਿੰਦੇ ਜੀ ਖੂਹ ਦੇ ਵਿੱਚ ਲਟਕਣ ਦੇ ਨਾਲ ਰੱਬ ਮਿਲ ਜਾਂਦਾ, ਪੁੱਠਾ ਲਟਕੋ 6 ਮਹੀਨੇ ਤੇ ਰੱਬ ਮਿਲ ਜਾਏਗਾ। ਉਹਨੇ ਇੰਤਜ਼ਾਮ ਕਰ ਲਿਆ, ਰੋਟੀ ਰੂਟੀ ਦਾ ਪੂਰਾ, ਖਾਣ ਪੀਣ ਦਾ ਇੰਤਜ਼ਾਮ ਵੀ, ਸੰਗਲ ਬੰਨ੍ਹ ਕੇ, ਮਤਲਬ ਕਿਤੇ ਡਿੱਗ ਵੀ ਨਾ ਜਾਵਾਂ ਖੂਹ ਦੇ ਵਿੱਚ, ਸੰਗਲ ਸੁੰਗਲ ਚੰਗੀ ਤਰ੍ਹਾਂ ਮਜ਼ਬੂਤੀ ਦੇ ਨਾਲ ਪੁੱਠਾ ਲਟਕ ਗਿਆ। ਥੋੜ੍ਹੇ ਦਿਨ ਹੋਏ ਸੀ ਤੇ ਇੱਕ ਨਾ ਭੇਡਾਂ ਚਾਰਨ ਵਾਲਾ ਆ ਰਿਹਾ ਸੀ। ਉਹਨੇ ਦੇਖਿਆ, ਪਾਣੀ ਪੀਣ ਲੱਗਾ ਖੂਹ ਦੇ ਵਿੱਚੋਂ ਵੀ ਬੰਦਾ ਲਟਕ ਰਿਹਾ। ਉਹਨੂੰ ਆਵਾਜ਼ ਦਿੱਤੀ, ਭਾਈ ਸਾਹਿਬ, ਇਹ ਕੀ ਕਰ ਰਹੇ ਹੋ? ਬੰਨ੍ਹ ਕੇ ਆਪਣੇ ਆਪ ਨੂੰ ਕਿਉਂ ਲਟਕ ਰਹੇ ਹੋ? ਕਹਿੰਦਾ, ਇਦਾਂ ਰੱਬ ਮਿਲਦਾ ਹੈ। 6 ਮਹੀਨੇ ਲਟਕਾਂਗੇ ਨਾ, 6 ਮਹੀਨੇ, ਮੈਨੂੰ 15 ਦਿਨ ਹੋ ਗਏ ਗਿਣਤੀ ਕਰ ਰਿਹਾ, 6 ਮਹੀਨੇ ਲਟਕਾਂ ਨਾ ਰੱਬ ਮਿਲ ਜਾਂਦਾ ਹੈ।
ਹੁਣ ਵਿਚਾਰਾ ਉਹ ਸਿੱਧਾ ਸਾਦਾ ਬੰਦਾ ਸੀ, ਉਹਨੇ ਨਾ ਘਾਹ ਫੂਸ ਇਕੱਠਾ ਕੀਤਾ। ਤੁਸੀਂ ਪਿੰਡਾਂ ਵਾਲੇ ਲੋਕਾਂ ਨੂੰ ਪਤਾ ਹੀ ਹੈ ਕਿੱਦਾਂ ਉਹ ਰੱਸਾ ਬਣਾ ਲੈਂਦੇ ਆ। ਉਹਦਾ ਉਹਨੇ ਘਾਹ ਫੂਸ ਇਕੱਠਾ ਕਰਕੇ ਕਿਸੇ ਤਰ੍ਹਾਂ ਬਲ ਬੁਲ ਪਾ ਕੇ ਨਾ ਰੱਸਾ ਬਣਾ ਲਿਆ। ਇੱਕ ਬੰਨ੍ਹ ਲਿਆ ਉੱਪਰ ਤੇ ਇੱਕ ਆਪਣੇ ਪੈਰ ਨੂੰ ਬੰਨ੍ਹ ਲਿਆ, ਉਹ ਵੀ ਲਟਕ ਗਿਆ। ਉਧਰ ਧੁੱਪ ਪਈ ਤਾਂ ਉਹ ਜਿਹੜਾ ਘਾਹ ਫੂਸ ਸੀ ਢਿੱਲਾ ਹੋਣਾ ਸ਼ੁਰੂ ਹੋ ਗਿਆ। ਪਰ ਉਹਦੇ ਅੰਦਰ ਪਿਆਰ ਸੀ, ਉਹਦੇ ਕਰਕੇ ਲਟਕਿਆ ਸੀ। ਕਹਿੰਦੇ ਆਵਾਜ਼ ਬਾਹਰੋਂ ਆਈ, ਆ ਜਾ ਪਿਆਰਿਆ, ਤੂੰ ਬਾਹਰ ਆ ਜਾ, ਮੈਨੂੰ ਹੱਥ ਫੜਾ ਦੇ। ਕਹਿਣ ਲੱਗੇ ਕੌਣ ਆ? ਕਹਿਣ ਲੱਗੇ ਤੈਨੂੰ ਜਿਹਦੇ ਵਾਸਤੇ ਤੂੰ ਲਟਕਿਆ, ਮੈਂ ਪ੍ਰਮਾਤਮਾ ਹਾਂ, ਮੈਂ ਵਾਹਿਗੁਰੂ ਹਾਂ, ਆ ਜਾ ਤੂੰ ਬਾਹਰ। ਉਹਨੂੰ ਲੈ ਗਿਆ। ਉਹ ਜਿਹੜਾ 15 ਦਿਨ ਦਾ ਲਟਕਿਆ ਸੀ ਨਾ, ਉਹ ਤਾਂ ਗਾਲਾਂ ਕੱਢਣ ਲੱਗ ਗਿਆ। ਕਹਿਣ ਲੱਗਾ ਇਹ ਤਾਂ ਹੁਣ 5 ਮਿੰਟ ਹੋਏ ਲਟਕੇ ਨੂੰ, ਇਹਨੂੰ ਤੁਸੀਂ ਆ ਕੇ ਕੱਢ ਲਿਆ ਬਾਹਰ, ਮੈਨੂੰ 15 ਦਿਨ ਹੋ ਗਏ ਆ। ਉਹ ਕਹਿਣ ਲੱਗੇ ਤੂੰ ਗਿਣਤੀ ਕਰਕੇ ਲਟਕਿਆ ਨਾ 6 ਮਹੀਨੇ, 6 ਮਹੀਨੇ ਬਾਅਦ ਗੱਲ ਕਰਾਂਗੇ, ਤੇਰੇ ਜਦੋਂ 6 ਮਹੀਨੇ ਹੋ ਜਾਣਗੇ ਫਿਰ ਤੇਰੇ ਨਾਲ ਗੱਲ ਕਰਾਂਗੇ। ਰੱਬ ਮਿਲਦਾ, ਗੁਰੂ ਕਹਿੰਦੇ ਭੋਲੇ ਭਾਏ ਮਿਲੇ ਰਘੁਰਾਏ। ਉਹ ਸਾਡੇ ਕਿਤੇ ਆ ਗਿਣਤੀਆਂ ਦਾ ਭੁੱਖਾ ਨਹੀਂ ਹੈ, ਉਹ ਗੋਬਿੰਦ ਭਾਉ ਭਗਤ ਦਾ ਭੁੱਖਾ। ਕੋਈ ਗਿਣਤੀ ਨਹੀਂ, ਕੋਈ ਮਿਣਤੀ ਨਹੀਂ ਹੈ। ਇੱਥੇ ਤਾਂ ਗੁਰੂ ਸਾਹਿਬ ਮਹਾਰਾਜ ਕਹਿੰਦੇ ਜਪੇਗਾ, ਪਿਆਰ ਨਾਲ ਜਪੇਗਾ ਤੇ ਉਹਨੂੰ ਉਹਦੀ ਪ੍ਰਾਪਤੀ ਹੋ ਜਾਏਗੀ। ਕਿਨਕਾ ਏਕ ਜਿਸ ਜੀ ਵਸਾਵਹਿ ਤਾਂ ਕੀ ਮਹਿਮਾ ਗਣੀ ਨਾ ਆਵੇ। ਆ ਜਿਹੜੇ ਕਰਦੇ ਆ, ਕਹਿੰਦੇ ਕਿੱਦਾਂ ਮਿਲਦਾ ਰੱਬ? ਕਹਿੰਦੇ ਨਾਨਕ ਨਦਰੀ ਪਾਈਏ ਕੂੜੀ ਕੂੜੈ ਠੀਸ। ਕੂੜ ਕਹਿੰਦੇ ਝੂਠਾ, ਠੀਸ ਕਹਿੰਦੇ ਠੈਸ, ਮਤਲਬ ਗੱਪ। ਝੂਠਿਆਂ ਦੀ ਇਹ ਝੂਠੀ ਗੱਪ ਹੈ ਕਿ ਗਿਣਤੀਆਂ ਦੇ ਨਾਲ ਰੱਬ ਮਿਲਦਾ। ਕਹਿੰਦੇ ਨਹੀਂ ਭਾਈ, ਰੱਬ ਗਿਣਤੀਆਂ ਦੇ ਮੰਤਰਾਂ ਨਾਲ ਨਹੀਂ ਮਿਲਦਾ। ਲੋਕ ਕਰਦੇ ਸੀ, ਦੂਸਰੇ ਧਰਮਾਂ ਦੇ ਕਰਦੇ ਸੀ, ਅੱਜ ਸਾਡੇ ਸਿੱਖਾਂ ਦੇ ਵਿੱਚ ਵੀ ਉਹ ਕੰਮ ਸ਼ੁਰੂ ਕਰ ਦਿੱਤਾ ਵੀ ਇੰਨੀਆਂ ਗਿਣਤੀਆਂ, ਇੰਨੇ ਪਾਠ ਕਰੋਗੇ ਰੱਬ ਮਿਲੇਗਾ, 40 ਦਿਨ ਪਾਠ ਕਰੋ। ਮੈਂ ਤਾਂ ਹੈਰਾਨ ਹੋ ਗਿਆ। ਉਹ ਇੱਕ ਅੱਗੇ ਛਪਦਾ ਸੀ, ਹੁਣ ਵੀ ਛਪਦਾ, ਕਿਤਾਬ ਛਪਦੀ ਸੀ, ਉਹਦਾ ਨਾਮ ਸੀ ਸੰਕਟ ਮੋਚਨ ਗ੍ਰੰਥ। ਸ਼ਬਦ ਲੈ ਲੈਣਾ ਉਹਨਾਂ ਨੇ ਇੱਕ, ਫਿਰ ਸ਼ਬਦ ਦੇ ਨਾਲ ਇੱਕ ਮਹਾਤਮ, ਉਹਦੇ ਵਿੱਚ ਮੈਂ ਪੜ੍ਹਿਆ ਸੀ, ਕਹਿੰਦੇ ਉਹਦੇ ਲਿਖਿਆ ਵੀ ਜੇ ਤੁਸੀਂ 40 ਦਿਨ ਨਾ ਇਹ 40 ਵਾਰੀ ਪਾਠ ਕਰੋਗੇ ਤੁਹਾਡਾ ਦੁਸ਼ਮਣ ਮਰ ਜਾਏਗਾ। ਗੁਰੂ ਤਾਂ ਸਾਰਿਆਂ ਦਾ ਭਲਾ ਮੰਗਦਾ ਹੈ ਨਾ। ਤੇ 40 ਦਿਨ ਜਿਹੜੇ ਕਰਦੇ ਨੇ, ਹੁਣ ਇਹ ਹੋਰ ਬੇਨਤੀ ਕਰਦੇ ਆ, ਜਿਹੜੇ 40 ਦਿਨ ਦਾ ਭਰਮ ਪਾ ਕੇ ਬੈਠੇ ਆ ਉਹ ਸਿੱਖ ਨਹੀਂ ਹੋ ਸਕਦੇ। ਵੀ 40 ਦਿਨ ਗੁਰਦੁਆਰੇ ਜਾਣਾ, ਨੰਗੇ ਪੈਰ ਜਾਣਾ, ਉਹ ਹਨੂਮਾਨ ਦੇ ਭਗਤ। ਚਲੀਸਾ ਜਿਹੜੇ ਕੱਟਦੇ ਨਾ, ਹਨੂਮਾਨ ਦੇ ਭਗਤ। ਕੋਈ ਗੁਰਮਤਿ ਦੇ ਵਿੱਚ ਚਲੀਆ ਚਲੂਆ, ਇਹ ਹਨੂਮਾਨ ਦੇ ਭਗਤ ਹੁੰਦੇ ਆ। ਸਤਿਗੁਰੂ ਨੇ ਕਿਹਾ ਕਿ ਜਿੰਨੇ ਤੇਰੇ ਅੰਦਰ ਸਵਾਸ ਹੈ ਨਾ, ਉਹਨੂੰ ਜਪ। ਕਈਆਂ ਨੂੰ ਹੋਰ ਭੁਲੇਖਾ ਪਾਤਾ। ਹੁਣ ਹੋਰ ਬੇਨਤੀ ਕਰਦੇ ਆ, ਕਈਆਂ ਨੇ ਆਖਿਆ ਵੀ 2.5 ਘੰਟੇ ਸਿਮਰਨ ਕਰਨਾ, 2.5 ਘੰਟੇ ਪਾਠ ਕਰਨਾ 24 ਘੰਟਿਆਂ ਵਿੱਚ। ਕਿਤੇ ਨਹੀਂ, ਗੁਰਮਤਿ ਦੇ ਵਿੱਚ ਕਿਤੇ ਸਿਧਾਂਤ ਨਹੀਂ ਹੈ। ਗੁਰੂ ਸਾਹਿਬ ਤਾਂ ਇਹ ਕਹਿ ਰਹੇ ਆ, ਕਹਿੰਦੇ ਕਰ ਬੰਦੇ ਤੂੰ ਬੰਦਗੀ ਜਿੱਚਰ ਘਟ ਮੈਂ ਸਾਹ। ਜਿੰਨੇ ਤੱਕ ਸਵਾਸ ਚੱਲ ਰਹੇ ਆ ਨਾ, ਤੂੰ ਪ੍ਰਮਾਤਮਾ ਨੂੰ ਯਾਦ ਕਰ। ਵੀ ਅਸੀਂ ਸਿਰਫ 2.5 ਘੰਟੇ ਹੀ ਕੰਮ ਕਰਦੇ ਆ, ਆਪਾਂ ਤਾਂ 24 ਘੰਟੇ ਵੀ ਕੰਮ ਕਰਨ ਨੂੰ ਤਿਆਰ ਆ। ਜੇ ਨੀਂਦ ਨਾ ਆਉਂਦੀ ਹੋਵੇ ਨਾ ਬੰਦਾ, ਦੁਕਾਨਾਂ 24 ਘੰਟੇ ਖੁੱਲੀਆਂ ਰਹਿਣ, ਤੇ ਉਹਦੇ ਵਾਸਤੇ, ਪੈਸੇ ਵਾਸਤੇ ਤਾਂ ਮਨੁੱਖ ਕਰ ਰਿਹਾ। ਜਦੋਂ ਰੱਬ ਦਾ ਨਾਮ ਹੁੰਦਾ ਹੈ, ਤੇ ਤੁਸੀਂ ਬਹੁਤ ਭਾਗਾਂ ਵਾਲੇ ਸੰਗਤ ਵਿੱਚ ਬੈਠਦੇ ਹੋ, ਨਹੀਂ ਤਾਂ 2 ਮਿੰਟ ਦਾ ਧਰਮ ਹੈ, 2 ਮਿੰਟ ਦਾ ਸਿੱਖਾਂ ਦਾ। ਇੱਥੇ ਆਏ, ਮੱਥਾ ਟੇਕਿਆ, ਪਰਕਰਮਾ ਕੀਤੀ, ਇਦਾਂ ਭੱਜਦੇ ਵੀ ਕਿਤੇ ਗੁਰੂ ਸਾਹਿਬ ਫੜੇ ਨਾ ਲੈਣ। ਹੁਣ 2 ਮਿੰਟ ਵਿੱਚ ਕੀ ਮਿਲੇਗਾ? ਤੇ ਇਹ ਤਾਂ ਸਤਿਗੁਰੂ ਮਹਾਰਾਜ ਕੋਲ ਬੈਠੋਗੇ, ਅਸੀਸਾਂ ਮਿਲਣਗੀਆਂ, ਗੁਰੂ ਸਾਹਿਬ ਦੇ ਕੋਲ ਬੈਠਾਂਗੇ, ਸਾਨੂੰ ਕੁਝ ਸਮਝਣ ਵਾਸਤੇ ਕੁਝ ਮਿਲੇਗਾ। ਇਹ ਸਤਿਗੁਰੂ ਦਾ ਸਕੂਲ ਹੈ, ਇਹ ਪੂਜਾ ਸਥਾਨ ਨਹੀਂ ਹੈ ਸਿਰ ਝੁਕਾਇਆ ਚਲੇ ਗਏ। ਇਹ ਤਾਂ ਜਿੰਨਾ ਬੈਠਾਂਗੇ ਗੁਰੂ ਸਾਹਿਬ ਦੇ ਕੋਲ ਸਮਝਾਂਗੇ। ਸਤਿਗੁਰੂ ਨੂੰ ਸਭ ਕੋ ਵੇਖਦਾ, ਜੇਤਾ ਜਗ ਸੰਸਾਰ ਡਿਠੇ ਮੁਕਤ ਨਾ ਹੋਵੇ, ਜਿਚਰ ਸ਼ਬਦ ਨਾ ਕਰੇ ਵਿਚਾਰ। ਗੁਰੂ ਸਾਹਿਬ ਮਹਾਰਾਜ ਕਹਿੰਦੇ, ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।